ਹੁਣ ਤੁਸੀਂ ਸੁਣੋਗੇ ਨਾਵਲ ਪੀਰੋ। ਅੰਬਰ ਹਸੈਨੀ ਦਾ ਲਿਖਿਆ ਹੋਇਆ ਇਹ ਨਾਵਲ ਹੈ ਤੇ ਇਸ ਨੂੰ ਆਵਾਜ਼ ਦਿੱਤੀ ਹੈ Dalveer Singh ਨੇ।
ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ।
ਹੁਣ ਤੁਸੀਂ ਸੁਣੋਗੇ ਨਾਵਲ ਪੀਰੋ। ਅੰਬਰ ਹਸੈਨੀ ਦਾ ਲਿਖਿਆ ਹੋਇਆ ਇਹ ਨਾਵਲ ਹੈ ਤੇ ਇਸ ਨੂੰ ਆਵਾਜ਼ ਦਿੱਤੀ ਹੈ Dalveer Singh ਨੇ।
ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵਾਰ ਫੇਰ ਹਾਜ਼ਰ ਹਾਂ ਇੱਕ ਨਵੇਂ ਨਾਵਲ ਦੇ ਨਾਲ, ਜਿਸ ਦਾ ਨਾਮ ਹੈ ਪੀਰੋ। ਨਾਵਲਕਾਰ ਅੰਬਰ ਹੁਸੈਨੀ। ਪੀਰੋ ਤੇ ਅੰਬਰ ਹੁਸੈਨੀ। ਫਲੈਨਰੀ ਓ ਕੌਨਰ ਲਿਖਦਾ ਹੈ ਕਿ ਨਾਵਲ ਲਿਖਣਾ ਇੱਕ ਖੌਫਨਾਕ ਤਜਰਬਾ ਹੁੰਦਾ ਹੈ। ਨਾਵਲ ਲਿਖਣ ਦੇ ਦੌਰਾਨ ਵਾਲ ਝੜ ਜਾਂਦੇ ਨੇ, ਦੰਦ ਡਿੱਗ ਜਾਂਦੇ ਨੇ। ਨਾਵਲ ਲਿਖਣਾ ਕੋਈ ਨਿੱਕੀ ਜਿਹੀ ਫੋਟੋ ਬਣਾਉਣ ਵਾਂਗ ਨਹੀਂ, ਸਗੋਂ ਨਾਵਲ 'ਚ ਪੂਰੇ ਜੀਵਨ ਦੀ ਫੋਟੋ ਬਣਾਉਣੀ ਪੈਂਦੀ ਹੈ। ਆਲ ਦੁਆਲ ਨੂੰ ਅੱਖਰਾਂ ਨਾਲ ਪੜ੍ਹਨਹਾਰਾਂ ਦੇ ਸਾਹਮਣੇ ਲਿਆਉਣਾ ਹੁੰਦਾ ਹੈ। ਇਸ ਲਈ ਤਾਂ ਜੀਵਨ ਦੇ ਹਰ ਰੰਗ ਨੂੰ ਨਾਵਲ 'ਚ ਸਮੋਇਆ ਜਾਂਦਾ ਹੈ। ਕੋਈ ਵੀ ਨਾਵਲ ਨਿਗਾਰ ਲਿਖਦੇ ਹੋਇਆਂ ਖੁੱਲ੍ਹ ਮਾਣਦਾ ਏ ਤੇ ਆਪਣੇ ਜੀਵਨ ਦਿਆਂ ਕਈ ਰੰਗਾਂ ਨੂੰ ਕਿਰਦਾਰਾਂ ਦਿਆਂ ਰੰਗਾਂ 'ਚ ਢਾਲ ਦਿੰਦਾ ਹੈ। ਨਾਵਲ ਦੀ ਕਹਾਣੀ ਫਿਤਰੀ ਢੰਗ ਨਾਲ ਅਗਾਂਹ ਵਧ ਰਹੀ ਹੁੰਦੀ ਹੈ, ਜੋ ਪੜ੍ਹਨ ਵਾਲੇ ਨੂੰ ਆਪਣੇ ਨਾਲ ਜੋੜ ਲੈਂਦੀ ਹੈ ਤੇ ਨਾਵਲ 'ਚ ਕਿਰਦਾਰਾਂ ਦੀ ਇਨਫਰਾਦੀ ਭਾਵ ਕਿ ਵਿਅਕਤੀਗਤ ਤਜਰਬੇ ਵਿਖਾਲੀ ਦੇਣੇ ਵੀ ਜ਼ਰੂਰੀ ਹੁੰਦੇ ਨੇ। ਜਦ ਇਹਨਾਂ ਗੱਲਾਂ ਨੂੰ ਇੱਕ ਨਾਵਲਕਾਰ ਜਾਣ ਲੈਂਦਾ ਹੈ ਤਾਂ ਉਸ ਦੀ ਤਖਲੀਕ ਭਾਵ ਕਿ ਲਿਖਤ ਵਧੀਆ ਤੋਂ ਵਧੀਆ ਹੁੰਦੀ ਜਾਂਦੀ ਹੈ। ਅੰਬਰ ਹੁਸੈਨੀ ਦਾ ਨਾਵਲ ਪੀਰੋ ਪੰਜਾਬੀ ਜ਼ੁਬਾਨ ਦੀ ਪਹਿਲੀ ਸ਼ਾਇਰਾ ਦੇ ਨਾਂ ਤੇ ਲਿਖਿਆ ਗਿਆ ਹੈ, ਜਿਸ ਦਾ ਜੀਵਨ ਬੜਾ ਹੀ ਔਕੜਾਂ ਭਰਿਆ ਲੰਘਿਆ ਸੀ। ਨਾਵਲ ਦੀ ਹੀਰੋਇਨ ਦਾ ਨਾਂ ਵੀ ਪੀਰੋ ਹੀ ਹੈ, ਜਿਸ ਦਾ ਜੀਵਨ ਸੁਹੇਲ ਨਾਲ ਮੋਹ ਤੋਂ ਸ਼ੁਰੂ ਹੁੰਦਾ ਹੈ ਤੇ ਅਗਾਂਹ ਉਹ ਸੁਆਣੀਆਂ ਦੇ ਹੱਕਾਂ ਲਈ ਆਪਣੀ ਆਵਾਜ਼ ਚੁੱਕਣ ਵਾਲਿਆਂ ਦਾ ਰੂਪ ਧਾਰ ਲੈਂਦੀ ਹੈ। ਉਸ ਨੂੰ ਮਰਦਾਂ ਦੇ ਦੱਸੇ ਹੋਏ ਝੂਠੇ ਤੇ ਸਿਰਫ ਦਿਖਾਵੇ ਦੇ ਮਾਣ ਸਨਮਾਨ ਉੱਕਾ ਪਸੰਦ ਨਹੀਂ। ਕਦੇ-ਕਦੇ ਤਾਂ ਉਹ ਬਹੁਤ ਹੀ ਹੱਤਕ ਮਹਿਸੂਸਦੀ ਹੈ ਜੋ ਉਸ ਦੀ ਨਫਸੀਆਤ ਭਾਵ ਕਿ ਸਾਈਕੀ ਨੂੰ ਬਿਆਨ ਕਰਦਾ ਹੈ। ਅੰਬਰ ਹੁਸੈਨੀ ਨੇ ਮਨਮੋਹਣਾ ਬਿਆਨੀਆਂ ਭਾਵ ਕਿ ਵਰਣਨ ਤੇ ਇਨਸਾਨੀ ਦਿਲਚਸਪੀ ਭਾਵ ਰੁਚੀ ਦੋਵਾਂ ਨੂੰ ਨਾਵਲ 'ਚ ਬਰਕਰਾਰ ਰੱਖਿਆ ਹੈ। ਕਈਆਂ ਲਿਖਾਰੀਆਂ ਨੂੰ ਵੇਖਿਆ ਗਿਆ ਹੈ ਕਿ ਉਹ ਬਿਆਨੀਆਂ ਵਧੀਆ ਕਰਨ ਦੇ ਵਿੱਚ ਪੜ੍ਹਨਹਾਰਾਂ ਦੀ ਦਿਲਚਸਪੀ ਨੂੰ ਉੱਕਾ ਹੀ ਭੁੱਲ ਜਾਂਦੇ ਨੇ, ਜੋ ਹੱਦੋਂ ਵੱਧ ਲੋੜੀਂਦਾ ਹੁੰਦਾ ਹੈ। ਕਿਹਾ ਜਾਂਦਾ ਹੈ ਕੋਈ ਵੀ ਕਹਾਣੀ ਲਿਖਣਾ ਪ੍ਰੇਮ ਦਾ ਮਸਲਾ ਹੁੰਦਾ ਹੈ, ਪਰ ਨਾਵਲ ਲਿਖਣਾ ਪੂਰਾ ਵਿਆਹ ਕਰਨਾ ਹੁੰਦਾ ਹੈ, ਜਿਹਦੇ ਜੀਵਨ ਦੇ ਕਈ ਰੰਗ ਵੇਖੇ ਜਾ ਸਕਦੇ ਨੇ। ਅੰਬਰ ਹੁਸੈਨੀ ਆਪਣੀ ਤਖਲੀਕ ਦੀ ਅਜ਼ੀਅਤ ਦਾ ਮੁੱਲ ਮੰਗ ਰਹੀ ਹੈ ਤੇ ਇਸ ਦਾ ਮੁੱਲ ਨਾਵਲ ਨੂੰ ਪੜ੍ਹਦਿਆਂ ਹੋਇਆਂ ਹਰ ਸਮਝਦਾਰ ਪੜ੍ਹਨਹਾਰ ਤਾਰੇਗਾ ਤੇ ਉਹ ਪੀਰੋ ਨੂੰ ਭਾਲਦਾ ਹੀ ਰਹੇਗਾ। ਅੱਜ ਦਾ ਇਨਸਾਨ ਜ਼ਿੰਦਗੀ ਜਿਉਣ ਤੋਂ ਡਰਿਆ ਹੋਇਆ ਹੈ। ਪੀਰੋ ਜਿਉਣਾ ਚਾਹੁੰਦੀ ਹੈ ਤੇ ਉਹ ਰੀਤੀ ਰਿਵਾਜ਼ਾਂ ਤੋਂ ਅੱਗੇ ਦੇ ਸਫ਼ਰ ਵੱਲ ਹੈ। ਉਹ ਅਸਿਸਟੈਂਟ ਕਮਿਸ਼ਨਰ ਕੋਲ
Sample complete. Ready to continue?